ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਜੀ ਤੁਹਾਡਾ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਚੌਣੇਕੇ ਤੇ ਇੱਥੇ ਆ ਜੀ ਪਹਿਲਵਾਨਾਂ ਦੀ ਕੋਠੀ, ਜੋ ਕਿ ਕਾਫੀ ਸਾਲ ਪੁਰਾਣੀ ਆ ਤੇ ਬਹੁਤ ਜ਼ਿਆਦਾ ਵੱਡੀ ਸੀਗੀ, ਤੇ ਅੱਜ ਤੁਹਾਨੂੰ ਉਹ ਦਿਖਾਉਣੀ ਆ ਆਪਾਂ। ਤੇ ਆਓ ਆਪਾਂ ਪਿੰਡ ਚੌਣੇ ਦੇ ਵਿੱਚ ਪਹੁੰਚ ਚੁੱਕੇ ਹਾਂ, ਥੋੜਾ ਜਿਹਾ ਮਤਲਬ ਕਿ ਦੂਰ ਆਪਾਂ ਉਸ ਕੋਠੀ ਤੋਂ, ਤੇ ਆਓ ਤੁਹਾਨੂੰ ਦਿਖਾਉਂਦੇ ਆ ਪਹਿਲਵਾਨਾਂ ਦੀ ਕੋਠੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਕੋਠੀ ਦਿਖ ਵੀ ਰਹੀ ਹੋਣੀ ਤੁਹਾਨੂੰ। ਤੇ ਆ ਇਧਰਲੇ ਬੰਨੇ ਗਰਾਊਂਡ ਆ ਸਕੂਲ ਦੀ, ਨਾਲ ਡਿਸਪੈਂਸਰੀ ਆ, ਤੇ ਆ ਜਿਵੇਂ ਕਿ ਲੱਗਾ ਹੋਇਆ ਪਿੰਡ ਚੌਣੇ ਦਾ ਬੋਰਡ, ਠੀਕ ਹੈ ਜੀ। ਤੇ ਇਸ ਸੜਕ ਦੇ ਉੱਪਰੋਂ ਦੀ ਹੁੰਦੇ ਹੋਏ ਤੇ ਆਓ ਤੁਸੀਂ ਦੇਖ ਪਾ ਰਹੇ ਹੋਗੇ ਕੋਠੀ। ਇਹ ਇੱਥੋਂ ਦੇ ਪਿੰਡ ਦੇ ਪਹਿਲਵਾਨ ਸੀਗੇ, ਜਿਨ੍ਹਾਂ ਨੇ ਮਤਲਬ ਕਿ ਦੋ ਭਰਾ ਸੀਗੇ ਜਿਨ੍ਹਾਂ ਨੇ ਮਤਲਬ ਕਿ ਇਹ ਕੋਠੀ ਬਣਵਾਈ ਸੀਗੀ। ਉਹ ਕੋਠੀ ਦੇ ਅੰਦਰ ਜਾ ਕੇ, ਲਾਗੇ ਜਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਕੋਠੀ ਤੇ ਨਾਲੇ ਤੁਹਾਨੂੰ ਦੱਸਦੇ ਆ ਇਸ ਬਾਰੇ। ਪਹੁੰਚ ਚੁੱਕੇ ਆ, ਮੇਰੇ ਪਿੱਛੇ ਜਿਹੜੀ ਕੋਠੀ ਦਿਖਦੀ ਪਈ ਆ ਤੁਹਾਨੂੰ ਹਵੇਲੀ, ਅਸੀਂ ਉੱਥੇ ਪਹੁੰਚ ਚੁੱਕੇ ਆ। ਤੇ ਆਹ ਆ ਗੁਰਦੁਆਰਾ ਸਾਹਿਬ ਤੇ ਇਹਦੇ ਬਿਲਕੁਲ ਸਾਹਮਣੇ ਆ ਉਹ ਕੋਠੀ ਜਿਹੜੀ ਪਹਿਲਵਾਨਾਂ ਦੀ ਕੋਠੀ ਕਹੀ ਜਾਂਦੀ ਹੈ ਪਿੰਡ ਚੌਣੇ ਦੇ ਵਿੱਚ, ਤੇ ਜ਼ਿਲ੍ਹਾ ਗੁਰਦਾਸਪੁਰ ਤੇ ਬਲਾਕ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਪੈਂਦੀ ਆ ਕੋਠੀ। ਤੇ ਆਪਾਂ ਹੁਣ ਅੰਦਰੋਂ ਜਾ ਕੇ ਵੇਖਦੇ ਹਾਂ ਇਸ ਕੋਠੀ ਬਾਰੇ। ਤੇ ਇਹ ਕੋਠੀ ਬਾਰੇ ਬਹੁਤ ਸਾਰਾ ਕੁਝ ਪੜ੍ਹਿਆ ਜਾਂਦਾ ਹੈ ਤੇ ਬਹੁਤ ਕੁਝ ਸੁਣਿਆ ਜਾਂਦਾ ਹੈ ਕਿ ਕੋਠੀ ਬਹੁਤ ਹੀ ਜ਼ਿਆਦਾ ਪੈਸੇ ਲਾ ਕੇ ਤੇ ਬਹੁਤ ਹੀ ਮਤਲਬ ਕਿ ਆਪਣੀ ਸ਼ੌਂਕ ਦੇ ਮੁਤਾਬਕ ਉਹਨਾਂ ਨੇ ਮਤਲਬ ਕਿ ਬਣਵਾਈ ਸੀਗੀ, ਪਰ ਬਹੁਤ ਸਾਲ ਪੁਰਾਣੀ ਆ ਇਹ, ਪਰ ਹੁਣ ਤਾਂ ਕੁਛ ਵੀ ਨਹੀਂ ਬਚੀ। ਬਾਕੀ ਤੁਸੀਂ ਦੇਖ ਸਕਦੇ ਹੋ ਇਮਾਰਤਾਂ ਦੇਖੋ, ਬਹੁਤ ਜ਼ਿਆਦਾ ਪੁਰਾਣੀ ਇਮਾਰਤ ਆ ਤੇ ਅਜੇ ਤੱਕ ਵੀ ਖੜੀ ਹੋਈ ਆ। ਬਾਕੀ ਇਹਦਾ ਸਟਰਕਚਰ ਤੁਸੀਂ ਵੇਖ ਸਕਦੇ। ਤੇ ਆਓ ਤੁਹਾਨੂੰ ਅੰਦਰੋਂ ਦਿਖਾਉਂਦੇ ਆ ਕੋਠੀ ਹਵੇਲੀ। ਜਿਵੇਂ ਕਿ ਤੁਸੀਂ ਦੇਖ ਸਕਦੇ ਜੇ, ਇਹਦੇ ਵਿੱਚ ਸਾਰਾ ਹੀ ਲੋਹਾ ਪਿਆ ਆ, ਜਿਵੇਂ ਗਾਡਰ ਵਗੈਰਾ ਪੈਂਦੇ ਸੀ ਨਾ, ਉਹਨਾਂ ਦੀ ਜਗ੍ਹਾ ਬੁਰਜੀਆਂ ਬਣੀਆਂ ਆ, ਨਾਲ ਉਹਨਾਂ ਦੇ ਨਾਲ ਪਲੇਟਾਂ ਵਗੈਰਾ ਲਾਈਆਂ, ਗਾਡਰ ਲੱਗੇ, ਸਾਰਾ ਲੋਹੇ ਦਾ ਲੋਹਾ ਹੀ ਆ। ਤੇ ਕਾਫੀ ਮਤਲਬ ਕਿ ਮੋਟੀ ਇੱਟ ਜਿਹੜੀ ਉਸ ਟਾਈਮ ਦੀ ਲੱਗਦੀ ਸੀਗੀ ਉਹ ਲੱਗੀ ਹੋਈ ਆ। ਤੇ ਇਹਦੇ ਬਾਰੇ ਮਤਲਬ ਕਿ ਸੁਣਿਆ ਸੀਗਾ ਆਪਾਂ ਕਿ ਮਤਲਬ ਕਿ ਬਹੁਤ ਜ਼ਿਆਦਾ ਮਤਲਬ ਕਿ ਇੱਥੇ ਪੈਸੇ ਲੱਗੇ ਸੀਗੇ। ਇਹਦੇ ਵਿੱਚ ਲੱਗਣ ਵਾਲੀ ਇੱਟ 2 ਕਰੋੜ 40 ਲੱਖ ਇੱਟ ਲੱਗ ਗਈ ਸੀਗੀ। ਤੇ ਇੱਥੋਂ ਦੇ ਵਿੱਚ ਜੋ ਵੀ ਆਪਣਾ ਲੱਗਾ ਸੀ ਨਾ ਲੋਹਾ, ਇੱਥੇ ਨਜ਼ਦੀਕੀ BATALA ਸ਼ਹਿਰ ਸੀਗਾ ਜਿੱਥੋਂ ਮਤਲਬ ਕਿ ਲੋਹਾ ਲਿਆ ਜਾਂਦਾ ਸੀ, ਤੇ ਸਾਰਾ ਦੇ ਸਾਰਾ ਮੁੱਕ ਗਿਆ ਸੀਗਾ। ਤੇ ਆਓ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ ਕਿਵੇਂ ਦੀ ਹੈ ਇਹ। ਆਹ ਜਿਵੇਂ ਤੁਸੀਂ ਦੇਖ ਸਕਦੇ ਹੋ ਕੋਠੀ, ਤੇ ਇੱਧਰ ਹੀ ਉਹ ਡਿਸਪੈਂਸਰੀ ਬਣੀ ਆ, ਤੇ ਆ ਵੀ ਇਹਨਾਂ ਦਾ ਹੀ ਮਤਲਬ ਕਿ ਦੱਸਦੇ ਸੀ ਕਿ ਉਸ ਟਾਈਮ ਦਾ ਮਤਲਬ ਕਿ ਇਹਨਾਂ ਦਾ ਹੀ ਸੀਗਾ ਹਿੱਸਾ ਸੀਗਾ ਕੋਠੀ ਦਾ, ਜਿਹੜਾ ਕਿ ਮਤਲਬ ਕਿ ਉਹਨਾਂ ਨੇ ਬਣਾਇਆ ਸੀਗਾ। ਜ਼ਿਆਦਾਤਰ ਕਹਿੰਦੇ ਵੀ ਮਹਿਮਾਨ ਜਾਂ ਕੋਈ ਪ੍ਰਾਹੁਣੇ ਵਗੈਰਾ ਆਉਂਦੇ ਸੀ ਨਾ, ਤੇ ਉਹਨਾਂ ਵਾਸਤੇ ਮਤਲਬ ਕਿ ਆਹ ਬਣਾਇਆ ਗਿਆ ਸੀਗਾ ਕਿ ਉਹ ਜਿਹੜੇ ਜਿਵੇਂ ਗੈਸਟ ਹਾਊਸ ਵਗੈਰਾ ਬਣਾ ਲੈਂਦੇ ਅੱਜ ਕੱਲ੍ਹ ਅਸੀਂ ਹੈ ਨਾ, ਤੇ ਉਵੇਂ ਮਤਲਬ ਕਿ ਉਹਨਾਂ ਨੇ ਇਹ ਚੀਜ਼ ਉਹਨਾਂ ਵਾਸਤੇ ਬਣਾਈ ਸੀਗੀ, ਆਪਣੇ ਜੋ ਪਹਿਲਵਾਨ ਭਰਾ ਸੀਗੇ ਜਿਨ੍ਹਾਂ ਨੇ ਮਤਲਬ ਕਿ ਇਹ ਕੋਠੀ ਦਾ ਅਵਿਸ਼ਕਾਰ ਕਰਵਾਇਆ ਸੀਗਾ, ਬਣਵਾਈ ਸੀ ਜਿਨ੍ਹਾਂ ਨੇ।
ਤੇ ਉਹ ਦੋਵੇਂ ਭਰਾ ਜ਼ਿਆਦਾਤਰ ਕਬੱਡੀ ਦੇ ਸ਼ੌਕੀਨ ਸੀਗੇ, ਪਹਿਲਵਾਨੀ ਦੇ ਸ਼ੌਕੀਨ ਸੀਗੇ ਤੇ ਉਹਨਾਂ ਦਾ ਆਉਣਾ ਜਾਣਾ ਲੱਗਾ ਰਹਿੰਦਾ ਸੀ ਬਾਹਰ ਅੰਦਰ ਦਾ। ਉਹਨਾਂ ਨੇ ਵੱਖੋ ਵੱਖਰੇ ਆਰਕੀਟੈਕਟ ਵੇਖੇ, ਉਹਨਾਂ ਦੇ ਕੋਲੋਂ ਬਣਵਾਈਆਂ ਤੇ ਬਹੁਤ ਕੁਝ ਵੇਖਣ ਨੂੰ ਯੋਗ ਆ। ਬਾਕੀ ਤੁਸੀਂ ਦੇਖ ਹੀ ਸਕਦੇ ਇਸ ਕੋਠੀ ਦੇ ਅੰਦਰ ਜਾ ਕੇ ਹੁਣ ਤੁਹਾਨੂੰ ਦਿਖਾਉਂਦੇ ਆ। ਆਹ ਕੋਠੀ ਦਾ ਸਾਰਾ ਸਟਰਕਚਰ ਤੁਸੀਂ ਦੇਖ ਸਕਦੇ ਜੇ। ਤੇ ਬਾਕੀ ਆ ਇੱਥੇ ਮੇਰੇ ਖਿਆਲ ਨਾਲ ਜਾਂ ਤਾਂ ਜਦੋਂ ਉਹਨਾਂ ਨੇ ਕੋਠੀ ਮਤਲਬ ਕਿ ਜਾਂ ਤਾਂ ਕਿਸੇ ਨੂੰ ਦੇ ਦਿੱਤੀ ਹੋਣੀ ਜਾਂ ਕਿਸੇ ਨੇ ਮਤਲਬ ਕਿ ਇੱਥੇ ਕੋਈ ਐਗਰੀਕਲਚਰ ਦਾ ਸਰਵਿਸ ਸੁਸਾਇਟੀ ਬਣਾ ਦਿੱਤੀ ਹੋਣੀ ਆ, ਜਿੱਥੋਂ ਖਾਦ ਵਗੈਰਾ ਜਾਂਦੀ ਹੋਣੀ ਆ। ਉਹਨਾਂ ਲਿਖਿਆ ਵੀ ਆ ਦੀ ਚੌਣੇ ਕੋਆ ਐਗਰੀ ਸਰਵਿਸ ਸੁਸਾਇਟੀ ਫੋਕ ਪੁਆਇੰਟ। ਤੇ ਹੋ ਸਕਦਾ ਉਹਨਾਂ ਨੇ ਫਿਰ ਇੱਥੇ ਖਾਦ ਵਗੈਰਾ ਰੱਖੀ ਹੋਊਗੀ ਤੇ ਤਾਂ ਕਰਕੇ। ਬਾਕੀ ਆਰਕੀਟੈਕਟ ਨੇ ਇੰਨਾ ਵਧੀਆ ਇਹਨੂੰ ਡਿਜ਼ਾਈਨ ਕੀਤਾ ਆ, ਕਾਫੀ ਪੁਰਾਣੀਆਂ ਚੀਜ਼ਾਂ ਲੱਗੀਆਂ ਹੋਈਆਂ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ, ਇਹਨਾਂ ਦੇ ਬਾਰਡਰ ਵੇਖੋ, ਜਿਹੜੀ ਆਪਾਂ ਬਣਾਉਂਦੇ ਸੀ ਨਾ ਕਿ ਇੱਕ ਮਤਲਬ ਕਿ ਸ਼ੈੱਡ ਜਿਹੀ ਬਣਾ ਦੇਣੀ, ਤੇ ਉਹ ਚੀਜ਼ਾਂ ਲੱਗੀਆਂ ਹੋਈਆਂ ਇਹਦੇ ਤੇ। ਮਤਲਬ ਉਸ ਟਾਈਮ ਦਾ ਉਹਨਾਂ ਨੇ ਇੰਨਾ ਪੈਸਾ ਖਰਚ ਕਰਕੇ ਬਣਵਾਈ, ਬਾਅਦ ਵਿੱਚ ਛੱਡ ਗਏ। ਰੱਬ ਜਾਣੇ ਕੀ ਦਿਲ 'ਚ ਆਈ ਹੋਊਗੀ, ਕਿਉਂ ਛੱਡ ਦਿੱਤਾ। ਬਾਕੀ ਦੱਸਿਆ ਇਹੀ ਜਾਂਦਾ ਕਿ ਇਸ ਕੋਠੀ ਦੇ ਵਿੱਚ ਮਤਲਬ ਕਿ ਲੱਗਾ ਸੋਨਾ, ਸੋਨਾ ਹੀ ਕਹਿ ਸਕਦੇ ਕਿ ਜਿੱਥੇ ਸਾਰਾ ਲੋਹਾ ਹੀ ਮੁਕਾ ਦਿੱਤਾ ਇੱਥੋਂ ਦਾ। ਤੇ ਕੁਛ ਅੰਦਰ ਇਸ ਪ੍ਰਕਾਰ ਦੇ ਬਣੇ ਆ, ਛੱਤਾਂ ਉੱਪਰੋਂ ਬਹੁਤ ਜ਼ਿਆਦਾ ਵਧੀਆ, ਘੁੱਗੀਆਂ, ਕਬੂਤਰ। ਹੁਣ ਤਾਂ ਇਹੀ ਕੁਛ ਹੀ ਰਹਿ ਗਿਆ ਬਸ ਇਹਨਾਂ ਦਾ। ਆ ਇੱਧਰ ਕੱਲੀ ਕੱਲੀ ਸਟੈਪ ਤੇ ਨਾ ਲੋਹਾ ਲੱਗਾ, ਸਾਰਾ ਦਾ ਲੋਹੇ ਦਾ ਲੋਹਾ ਹੀ ਲੱਗਾ।
ਆ ਵੇਖੋ, ਕੱਲੀ ਕੱਲੀ ਸਟੈਪ ਤੇ ਵੇਖੋ।
ਤੇ ਇੱਥੇ ਹੋਰ ਵੀ ਪਾਰਟੀ ਆਈ ਹੈ ਫੋਟੋਆਂ ਵਗੈਰਾ ਖਿਚਾਉਣ, ਖਿੱਚਣ ਵਗੈਰਾ। ਤੇ ਆਹ ਦੇਖੋ, ਜਿਵੇਂ ਮਤਲਬ ਕਿ ਪੁਰਾਣੇ ਸਮਿਆਂ ਦੇ ਵਿੱਚ ਆਹ ਚੀਜ਼ ਲੱਗੀ ਹੁੰਦੀ ਸੀਗੀ, ਲੋਹੇ ਦੇ ਪੱਤਰੇ।
ਲੋਹੇ ਦੇ ਪੱਤਰ ਲੱਗੇ।
ਇਹ ਥੱਲੇ ਮਤਲਬ ਕਿ ਤੁਰਨ ਫਿਰਨ ਉੱਤੇ ਕੁਛ ਲੱਗਾ ਹੋਊਗਾ ਜੋ ਮਤਲਬ ਹੁਣ ਬੰਦ ਵਾ। ਤੇ ਕਾਫੀ ਮਜ਼ੇਦਾਰ ਹਵੇਲੀ ਸੀਗੀ ਉਸ ਟਾਈਮ ਦੀ। ਤੇ ਬਾਕੀ ਕਾਫੀ ਸ਼ੁਕਰਗੁਜ਼ਾਰ ਉਹਨਾਂ ਪਹਿਲਵਾਨਾਂ ਦੇ ਜਿਨ੍ਹਾਂ ਨੇ ਇਸ ਪਿੰਡ ਦੇ ਵਿੱਚ ਇੰਨੀ ਤਗੜੀ ਹਵੇਲੀ ਬਣਾਈ। ਨਾਮ ਸੀਗਾ ਉਸ ਸਮੇਂ ਇਸ ਹਵੇਲੀ ਦਾ, ਇੱਕ ਯਾਦ ਆਪਣੀ ਛੱਡ ਗਏ।
ਇੱਕ ਯਾਦ ਛੱਡ ਗਏ ਆ।
ਪਰ ਜਦ ਮੈਂ ਇਹਦੇ ਬਾਰੇ ਰਿਸਰਚ ਵਗੈਰਾ ਕੀਤੀ, ਇੱਥੋਂ ਆਉਂਦੇ ਵਕਤ ਮਤਲਬ ਕਿ ਬਜ਼ੁਰਗਾਂ ਨੂੰ ਪੁੱਛਿਆ, ਉਹਨਾਂ ਨੇ ਦੱਸਿਆ ਕਿ ਇੱਥੇ ਜਿੰਨਾ ਵੀ ਲੋਹਾ ਲੱਗਾ, ਠੀਕ ਹੈ, ਇੱਟ ਲੱਗੀ, ਬਹੁਤ ਉਸ ਟਾਈਮ ਦੀ ਬਹੁਤ ਜ਼ਿਆਦਾ ਮਹਿੰਗੀ ਸੀਗੀ, ਠੀਕ ਆ। ਤੁਹਾਨੂੰ ਪਤਾ ਅੱਜ ਤੋਂ ਕਈ ਸਾਲ ਪਹਿਲਾਂ ਇਹ ਚੀਜ਼ ਬਣੀ ਸੀਗੀ, ਮਹਿੰਗੀ ਤਾਂ ਹੋਊਗੀ ਆਫ ਕੋਰਸ, ਹੈ ਨਾ। ਤੇ ਇੱਥੇ ਲੱਗਣ ਵਾਲਾ ਲੋਹਾ ਕਹਿੰਦੇ ਮੁੱਕ ਹੀ ਗਿਆ ਸੀਗਾ। ਬਟਾਲੇ ਸ਼ਹਿਰ ਤੋਂ ਲੋਹਾ ਆਉਂਦਾ ਸੀਗਾ, ਲੋਹਾ ਇੱਟਾਂ ਦੋਵੇਂ ਚੀਜ਼ਾਂ ਮੁੱਕ ਗਈਆਂ ਸੀਗੀਆਂ,
ਸਾਰੀ ਯਾਦ ਕਰਨੀ।
ਠੀਕ ਹੈ। ਬਾਕੀ ਤੁਸੀਂ ਦੇਖ ਸਕਦੇ ਲੱਕੜ ਵੀ ਮੇਰੇ ਖਿਆਲ ਨਾਲ ਮੁੱਕਣ ਵਾਲੀ ਤਦਾਦ ਤੇ ਹੋਣੀ ਆ, ਜਿੰਨੀ ਇੱਥੇ ਲੱਕੜ ਤੇ ਲੋਹੇ ਦਾ ਕੰਮ ਹੋਇਆ ਜ਼ਿਆਦਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ।
ਬਾਕੀ ਇਹਨੂੰ ਹੁਣ ਮੇਰੇ ਖਿਆਲ ਨਾਲ ਭੂਤ ਬੰਗਲਾ ਵੀ ਕਹਿੰਦੇ ਆ। ਆਹ ਮੇਰੇ ਖਿਆਲ ਨਾਲ ਰਸੋਈ ਹੋਊਗੀ ਉਹਨਾਂ ਦੀ, ਇੱਥੇ ਅੱਗ ਵਗੈਰਾ ਬਾਲਦੇ ਹੋਣਗੇ। ਇੱਥੇ ਚੁੱਲ੍ਹੇ ਵਗੈਰਾ ਆ, ਆਹ ਚੁੱਲ੍ਹੇ ਆ ਤੇ ਇੱਥੇ ਬਿਲਕੁਲ ਸਾਰਾ ਮਤਲਬ ਕਿ ਸਮਾਨ ਵਗੈਰਾ ਰੱਖਦੇ ਹੋਣਗੇ। ਉਸ ਟਾਈਮ ਉਹਨਾਂ ਦੇ ਜਿਹੜੇ ਪਕਵਾਨ ਵਾਲੇ ਆਉਂਦੇ ਹੋਣਗੇ ਬਣਾਉਣ। ਤੇ ਤੁਸੀਂ ਦੇਖ ਸਕਦੇ ਕਿ ਜਿੱਥੇ ਕਿਤੇ ਵੀ ਆ ਅੱਜ ਕਿਤੇ ਗਾਡਰ ਲੱਗੇ ਆ, ਨਾਲ ਪਲੇਟਾਂ ਪਈਆਂ ਆ ਉੱਤੇ, ਉਹਨਾਂ ਨੇ ਆ ਮਤਲਬ ਕਿ ਟਾਈਲਾਂ ਵਗੈਰਾ ਲੱਗੀਆਂ ਆ, ਮਤਲਬ ਕਿ ਕਾਫੀ ਮਤਲਬ ਕਿ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਆ। ਆ ਪੱਕਾ ਉਹਨਾਂ ਦੀ ਰਸੋਈ ਹੋਊਗੀ ਕਿਉਂਕਿ ਆਲੇ ਵਗੈਰਾ ਬਣੇ ਆ। ਆਹ ਦੇਖੋ ਚੀਜ਼ਾਂ ਰੱਖਣ ਨੂੰ ਬਣੀਆਂ ਆ। ਆਹ ਪੱਕਾ ਬਿਆਰ ਦੀ ਲੱਕੜ ਆ, ਬਿਆਰ ਦੀ ਲੱਕੜ ਆ ਇਹ। ਹਾਂ ਦੱਸ ਮਿਸਤਰੀ,
ਬਿਆਰ ਦੀ ਲੱਕੜ ਆ ਜੀ।
ਹਨਾ, ਬਿਆਰ ਦੀ ਲੱਕੜ ਆ ਨਾ, ਕਿੰਨੇ ਵਧੀਆ ਮਤਲਬ ਕਿ ਕਿੰਨੀ ਵਧੀਆ ਕਲਾ ਉਹਨਾਂ ਦੀ ਉਸ ਟਾਈਮ ਦੀਆਂ ਅਜੇ ਤੱਕ ਲੱਗੀਆਂ।
ਵੇਖੋ ਕਿੱਡੇ ਸੋਹਣੇ ਡੱਲੇ ਪਾਏ ਹੋਏ ਆ ਵੇ, ਡੱਲੇ ਪਾਏ ਹੋਏ ਆ।
ਪੂਰੀ ਖੜਕ ਆ ਇਹਨਾਂ ਦੀ, ਆ ਦੇਖੋ ਪੂਰੀ ਖੜਕ ਆ ਹੈ। ਤੇ ਉਸ ਟਾਈਮ ਦੇ ਮਿਸਤਰੀ ਵੀ ਮਤਲਬ ਕਿ ਕਮਾਲ ਹੀ ਹੋਣਗੇ। ਤੇ ਮੇਨ ਚੀਜ਼ ਆ ਕਹਿੰਦੇ ਆ ਉਸ ਟਾਈਮ ਬਾਹਰ ਦੀਆਂ ਅਜੇ ਵੀ ਤਰੋ ਤਾਜ਼ਾ ਆ ਚੀਜ਼, ਕਿਤੇ ਖਰਾਬ ਨਹੀਂ ਹੋਈ, ਕੁਛ ਨਹੀਂ, ਠੀਕ ਆ, ਉਵੇਂ ਦੇ ਉਵੇਂ ਦੇ ਨਾਲ ਬਣੀਆਂ ਹੋਈਆਂ। ਆਹ ਚੀਜ਼ਾਂ ਬਾਹਰੋਂ ਮੰਗਵਾਈਆਂ ਗਈਆਂ ਜਿੰਨੀਆਂ ਵੀ ਟਾਈਲਾਂ ਲੱਗੀਆਂ। ਤੇ ਪਿੰਡ ਦੇ ਬਹੁਤ ਉੱਚੀ ਮਤਲਬ ਕਿ ਹਵੇਲੀ ਸੀਗੀ ਉਹਨਾਂ ਦੀ, ਜਿਵੇਂ ਮਤਲਬ ਕਿ ਤੁਸੀਂ ਦੇਖ ਸਕਦੇ ਹੋ ਚੁਬਾਰੇ ਉਹਨਾਂ ਦੇ ਆ। ਉਸ ਟਾਈਮ ਮਤਲਬ ਕਿ ਸ਼ੈੱਡ ਵਗੈਰਾ ਬਣੀ ਹੁੰਦੀ ਸੀਗੀ, ਸ਼ੈੱਡ ਵਗੈਰਾ ਬਣੀ ਸੀਗੀ ਉਹਨਾਂ ਦੀ। ਤੇ ਆਹ ਉੱਤੇ ਵਾਲੇ ਚੁਬਾਰੇ ਮਤਲਬ ਕਿ ਉਸ ਟਾਈਮ 'ਤੇ ਮਤਲਬ ਕਿ ਸਭ ਤੋਂ ਵੱਧ ਤੋਂ ਵੱਧ ਮਤਲਬ ਕਿ ਬੁਲੰਦੀਆਂ 'ਤੇ ਹੋ ਗਈ ਇਹ ਕੋਠੀ ਜਿਸ ਸਮੇਂ ਮਤਲਬ ਕਿ ਉਹਨਾਂ ਨੇ ਬਣਾਇਆ ਸੀਗਾ।
ਆ ਵੇਖੋ ਕਿੱਡੀ ਸੋਹਣੀ ਬੈਠਣ ਨੂੰ ਜਗ੍ਹਾ ਬਣਾਈ।
ਤੇ ਆਹ ਮਤਲਬ ਕਿ ਇੱਧਰ ਨੂੰ ਪੌੜੀਆਂ ਚੁਬਾਰੇ ਨੂੰ ਚੜ੍ਹਦੇ ਹਾਂ ਤੇ ਇੱਧਰ ਨੂੰ ਵੀ, ਤੇ ਆਹ ਬਹਿਣ ਵਾਸਤੇ ਜਗ੍ਹਾ ਬਣਾਈ ਹੋਊਗੀ, ਕੁਛ ਬਹਿ ਕੇ ਇੱਥੇ ਮਤਲਬ ਕਿ ਆਪਣੀ ਚਿੱਤਰਕਾਰੀ ਕਰਵਾਉਂਦੇ ਹੋਣਗੇ ਜਾਂ ਕੋਈ ਪੇਂਟਰ ਬੈਠਾ ਹੋਊਗਾ ਇੱਥੇ, ਦੋ ਜੀਅ ਬੈਠੇ ਹੋਣਗੇ, ਫੋਟੋ ਕਰਵਾਉਂਦੇ ਹੋਣਗੇ ਜਿਵੇਂ ਅੱਜ ਕੱਲ੍ਹ ਕਰਵਾਉਂਦੇ ਹਨਾ। ਤੇ ਜ਼ਿਆਦਾਤਰ ਲੋਕ ਆਉਂਦੇ ਇੱਥੇ ਆਪਣਾ ਕਰਵਾਉਣ, ਫੋਟੋ ਸ਼ੂਟ ਵਗੈਰਾ ਕਰਵਾਉਣ ਆਉਂਦੇ ਆ। ਬਾਕੀ ਸਾਨੂੰ ਤਾਂ ਬਹੁਤ ਵਧੀਆ ਲੱਗਿਆ। ਦੇਖੋ ਇੱਥੇ ਹਰ ਇੱਕ ਚੀਜ਼ 'ਤੇ ਟਾਇਲ ਲੱਗੀ ਆ, ਠੀਕ ਆ, ਇੱਥੇ ਵੀ ਸਾਰੇ ਮਤਲਬ ਬੱਲੇ, ਜਦ ਕਿ ਮਤਲਬ ਕਿ ਉਸ ਟਾਈਮ ਤਾਂ ਇੱਥੇ ਇੰਨਾ ਪੰਜਾਬ ਦੇ ਵਿੱਚ ਤਾਂ ਇਹਨਾਂ ਚੀਜ਼ਾਂ ਦਾ ਰਿਵਾਜ਼ ਨਹੀਂ ਸੀਗਾ, ਕਿਉਂਕਿ ਇਹ ਚੀਜ਼ਾਂ ਸਾਰੀਆਂ ਬਾਹਰ ਦੀਆਂ ਸਾਰੇ ਬੰਨੇ ਲੱਗੀ ਆ। ਆ ਇਹਨਾਂ ਦੇ ਰੂਮ ਵਗੈਰਾ ਹੋਣਗੇ,
ਅਲਮਾਰੀ ਆ।
ਹਾਂ ਉਹੀ ਅਲਮਾਰੀ ਆ, ਰੂਮ ਵਗੈਰਾ ਹੋਣਗੇ। ਹੁਣ ਤਾਂ ਫਿਲਹਾਲ ਮਤਲਬ ਕਿ ਸਭ ਕੁਝ ਖਤਮ ਵਾਲੀ ਹੋਈ ਗੱਲ ਆ, ਤੇ ਨਾਤ ਮੁੱਕ ਹੀ ਗਈ ਇਸ ਚੀਜ਼ ਦੀ। ਜਿਵੇਂ ਅੱਜ ਕੱਲ੍ਹ ਆਪਾਂ ਬਾਲਕਨੀ ਰੱਖਦੇ ਆ ਨਾ, ਉਹ ਚੀਜ਼ ਆ ਸੇਮ ਟੂ ਸੇਮ। ਮਤਲਬ ਕਿ ਹੁਣ ਤਾਂ ਪਤਾ ਨਹੀਂ ਪੱਕਾ ਕਿੰਨੀ ਬੁਨਿਆਦ ਚੋਕ ਰਹਿ ਗਿਆ ਹੋਣਾ, ਤੇ ਆਹ ਪੱਕਾ ਗੁਸਲਖਾਨਾ ਹੋਊਗਾ ਉਹਨਾਂ ਦਾ।
ਉਹ ਸਾਬਣ ਸੂਬਣ ਰੱਖਣੇ ਨੇ, ਕੱਪੜੀਆਂ ਲੈਣੀਆਂ।
ਬਾਕੀ ਬੰਦਾ ਮੁੱਕ ਜਾਂਦਾ, ਬਣਾਈਆਂ ਉਹਦੀਆਂ ਚੀਜ਼ਾਂ ਨਹੀਂ ਮੁੱਕ ਸਕਦੀਆਂ ਕਦੀ, ਠੀਕ ਆ। ਬਾਕੀ ਇੱਥੇ ਦੇਖਣ ਨੂੰ ਸਭ ਕੁਝ ਹੈ ਆ, ਠੀਕ ਆ।
ਟੰਗਣ ਨੂੰ ਡੋਲੂ।
ਆ ਜਿਵੇਂ ਗਾਰਡਰ ਦੇਖੋ ਕਿੰਨੇ ਭਾਰੇ ਵੀ ਆ, ਚੌੜੇ ਵੀ ਆ, ਅਜੇ ਤੱਕ ਲੋਹਾ ਖੜਾ ਆ, ਜੰਗਾਲ ਲੱਗਾ ਆ, ਸਾਂਭ ਸੰਭਾਲ ਵਾਲਾ ਕੋਈ ਨਹੀਂ, ਠੀਕ ਆ। ਆ ਜਿਵੇਂ ਆਪਣੇ ਟੰਗਣੇ ਹੁੰਦੇ ਆ ਹਨਾ, ਇੱਥੇ ਕੋਈ ਸਮਾਨ ਟੰਗ ਲੈਣਾ, ਕੱਪੜੇ ਜਾਂ ਡੋਲੂ ਟੰਗ ਲੈਣੇ, ਉਹ ਚੀਜ਼ਾਂ ਮਤਲਬ ਕਿ ਅਜੇ ਵੀ ਪੁਰਾਣੇ ਤਰੀਕੇ ਦੀਆਂ ਅਜੇ ਵੀ ਸਟਰਕਚਰ ਬਣਿਆ ਆ। ਆਹ ਦੇਖੋ ਆਹ ਕਿੰਨਾ ਵਧੀਆ ਬਣਿਆ, ਜਿਵੇਂ ਮਹਿਲ ਮਨਾਰੇ ਪੁਰਾਣੇ ਮਹਾਰਾਜਿਆਂ ਦੇ ਹੁੰਦੇ ਸੀ, ਸੇਮ ਉੱਦਾਂ ਬਣਾਇਆ ਉਹਨਾਂ ਨੇ। ਮਤਲਬ ਕਿ ਸ਼ੌਂਕ ਸੀਗਾ ਉਹਨਾਂ ਨੂੰ ਇਸ ਚੀਜ਼ ਦਾ, ਜਾਂ ਉਹ ਚਾਹੁੰਦੇ ਹੋਣਗੇ ਕਿ ਸਾਡਾ ਜੋ ਵੀ ਇੱਦਾਂ ਦਾ ਬਣੇ। ਤੇ ਕਿੰਨੀ ਕਿੰਨੀ ਲੰਬਾਈ ਹੋਊਗੀ ਇਹਦੀ, ਕਿੰਨਾ ਉੱਚਾ ਆ। ਸੋ ਵਧੀਆ ਲੱਗਾ ਸਾਨੂੰ ਵੀ ਹਵੇਲੀ ਦੇ ਵਿੱਚ ਆ ਕੇ, ਸਾਨੂੰ ਤਾਂ ਬਹੁਤ ਆਨੰਦ ਮਤਲਬ ਕਿ ਮਿਲਿਆ ਇੱਥੋਂ ਦਾ, ਕਿਉਂਕਿ ਸਾਡੇ ਨਾਲ ਹੀ ਪਿੰਡਾਂ ਗਰਾਵਾਂ ਦੇ ਨਾਲ ਹੀ ਆ। ਅਸੀਂ ਚਲੋ ਸੁਣਦੇ ਸੀਗੇ ਪਰ ਕਦੀ ਵੇਖਿਆ ਨਹੀਂ, ਪਰ ਹੁਣ ਅਸੀਂ ਆਏ, ਹੁਣ ਅਸੀਂ ਦੇਖਿਆ ਤੇ ਵਧੀਆ ਲੱਗਾ ਸਾਨੂੰ, ਕਿਉਂਕਿ ਇੱਥੇ ਬਹੁਤ ਹੀ ਜ਼ਿਆਦਾ ਵਧੀਆ ਆ। ਜੇ ਮਤਲਬ ਕਿ ਆਹ ਦੇਖੋ ਦਰਵਾਜ਼ੇ ਅਜੇ ਵੀ ਖੜੇ ਆ, ਕੁਛ ਨਹੀਂ ਹੋਇਆ। ਕਿੰਨੀ ਲੱਕੜ ਹਾਈ ਫਾਈ ਲੱਕੜ ਹੋਊਗੀ ਉਸ ਸਮੇਂ ਦੀ ਜਿਹੜੀ ਉਹਨਾਂ ਨੇ ਇਹ ਲਵਾਈ ਹੋਊਗੀ, ਅਜੇ ਤੱਕ ਖੜਕ ਹੈਗੀ ਇਹਨਾਂ ਦੇ ਵਿੱਚ। ਬਸ ਇਹਦੇ ਵਿੱਚੋਂ ਮੇਰੇ ਖਿਆਲ ਦੇ ਨਾਲ ਸ਼ੀਸ਼ੇ ਵਗੈਰਾ ਗਾਇਬ ਹੋ ਗਏ ਹੋਣਗੇ, ਬਾਕੀ ਕੋਠੀ ਉੱਦਾਂ ਦੀ ਉੱਦਾਂ ਹੀ। ਸਾਡੀ ਵੀਡੀਓ ਜਿੱਥੋਂ ਤੱਕ ਵੀ ਜਾਂਦੀ, ਜਿੰਨੇ ਵੀ ਲੋਕ ਦੇਖਦੇ ਆ ਇਸ ਵੀਡੀਓ ਨੂੰ, ਵੱਧ ਤੋਂ ਵੱਧ ਆਓ ਇੱਥੇ ਤੇ ਵਿਜ਼ਿਟ ਕਰੋ, ਕਿਉਂਕਿ ਇੱਥੋਂ ਦੀ ਦੇਖਣ ਵਾਲੀ ਚੀਜ਼ ਤਾਂ ਸਾਨੂੰ ਬਹੁਤ ਜ਼ਿਆਦਾ ਪਸੰਦ ਹੈ, ਕਿਉਂਕਿ ਸਾਡੇ ਪਿੰਡ ਗਰਾਂ ਦੇ ਲਾਗੇ ਸੀਗੇ, ਸਭ ਤੋਂ ਪਿੰਡ ਤੋਂ ਸਭ ਤੋਂ ਉੱਚੀ ਆ ਇਹ। ਜਿਵੇਂ ਕਿ ਤੁਸੀਂ ਉਹ ਦੇਖ ਸਕਦੇ ਅਜੇ ਵੀ ਮਤਲਬ ਕਿ ਟਾਈਲਾਂ ਖੜੀਆਂ ਆ, ਮਤਲਬ ਕਿ ਉਦੋਂ ਸੀਮਿੰਟ ਵਗੈਰਾ ਦੀ ਤੇ ਏਡੀ ਕੋਈ ਖਾਸ ਗੱਲ ਹੀ ਨਹੀਂ ਸੀਗੀ, ਉਦੋਂ ਤਾਂ ਬਸ ਚੂਨੇ ਵਗੈਰਾ ਦੇ ਨਾਲ ਬਣੀਆਂ ਇਹ। ਤੇ ਤੁਹਾਨੂੰ ਮੈਂ ਇੱਥੇ ਦਰਵਾਜ਼ੇ ਤੇ ਦਿਖਾਉਣਾ, ਕਲਾਕਾਰੀ ਵੇਖਿਓ, ਫੁੱਲ ਬੂਟੇ, ਠੀਕ ਆ, ਅਜੇ ਤੱਕ ਤਰੋ ਤਾਜ਼ਾ। ਆਹ ਸਾਡੇ ਨਾਲ ਹੀ ਮਿਸਤਰੀ ਆਇਆ, ਇਹ ਤੁਹਾਨੂੰ ਸਾਰੀ ਗੱਲ ਦੱਸ ਸਕਦਾ। ਦੱਸੋ ਮਿਸਤਰੀ ਸਾਹਿਬ, ਹੈ ਕਿ ਨਹੀਂ ਕਾਰਡ ਉੱਦਾਂ?
ਬਹੁਤ ਵਧੀਆ ਪੁਰਾਣੀ ਡਿਜ਼ਾਈਨ ਪੁਰਾਣੀ ਆ, ਅੱਜ ਕੱਲ ਦਾ ਕੋਈ ਇਹਨਾਂ ਮੁਕਾਬਲਾ ਨਹੀਂ ਹੈ। ਬਹੁਤ ਪੁਰਾਣੀ ਵਧੀਆ ਲੱਗਦੀ ਵੇਖਣ ਨੂੰ ਕਦੇ ਕਦੇ ਇਹੋ ਜਿਹੀ ਚੀਜ਼।
ਤੇ ਵੈਸੇ ਕਿੰਨੇ ਕੁ ਫੁੱਟ ਇਹ ਲੰਮੀ ਹੋਊਗੀ ਗੁਰਬਖਸ਼ਿਸ਼,
ਇਹ ਭਾਜੀ 8.5 ਫੁੱਟ ਹੋਣਾ ਚੁਗਾਠ, 8.5 ਫੁੱਟ ਦੀ ਜਗਾਠ ਹੈ ਜੀ।
ਹਨਾ? ਤੇ ਤਕਰੀਬਨ ਮਤਲਬ ਕਿ ਕਿੰਨਾ ਪੈਸਾ ਵੀ ਲੱਗਾ ਹੋਊਗਾ ਉਸ ਸਮੇਂ ਦੇ ਹਿਸਾਬ ਦੇ ਨਾਲ, ਹਨਾ?
ਉਸ ਟਾਈਮ ਦੇ, ਹਾਂਜੀ।
ਤੇ ਅੱਜ ਸਮੇਂ ਦੇ ਹਿਸਾਬ ਨਾਲ ਆਈਏ ਤਾਂ ਉਸ ਸਮੇਂ ਦੇ ਹਿਸਾਬ ਦੇ ਨਾਲ ਪੈਸਾ ਬਹੁਤ ਜ਼ਿਆਦਾ ਖਰਚ ਲਿਆ ਹੋਣਾ ਉਹਨਾਂ ਨੇ। ਤੇ ਇਹ ਕਮਰਿਆਂ ਦੇ ਵਿੱਚ ਹਰ ਇੱਕ ਚਿਮਣੀ ਜਿਹੀ ਮਿਲ ਜਾਂਦੀ ਆ, ਇੱਥੇ ਅੱਗ ਲਾਉਂਦੇ ਹੋਣਗੇ, ਕਮਰਾ ਮਤਲਬ ਕਿ ਰਹਿੰਦਾ ਹੋਊਗਾ, ਨਿੱਘਾ ਰਹਿੰਦਾ ਹੋਊਗਾ, ਅੱਗ ਲਾ ਕੇ ਸੇਕਦੇ ਹੋਣਗੇ ਤੇ ਇੱਧਰ ਨੂੰ ਬਾਹਰ ਧੂੰਆਂ ਧਾਰ ਨਿਕਲ ਜਾਂਦਾ ਹੋਊਗਾ। ਮਤਲਬ ਕਿ ਇੱਥੇ ਕਮਰੇ ਸਾਨੂੰ ਤਾਂ ਆਪ ਨੂੰ ਨਹੀਂ ਸਮਝ ਆਉਂਦੀ ਕਿ ਕਮਰੇ ਆ ਕੀ ਆ, ਕਿੰਨੀ ਦਰੀ ਆ, 3 2, 5, 8 ਤੇ 10, 10 ਦਰੀ ਤੇ ਆ ਇਹਨਾਂ ਦੀ ਫਿਰ ਬੈਠਕ ਹੁੰਦੀ ਹੋਊਗੀ, ਇੱਥੇ ਬਹਿੰਦੇ ਹੋਣਗੇ ਸਾਰੇ ਘਰ ਪਰਿਵਾਰ ਵਾਲੇ। ਇੱਥੇ ਵੀ ਅੱਗ ਵਾਲਾ ਸਿਸਟਮ ਜਿਵੇਂ ਆ ਉਹ ਤੁਸੀਂ ਦੇਖ ਸਕਦੇ ਜੇ, ਇੱਥੇ ਵੀ ਅੱਗ ਵਾਲਾ ਸਿਸਟਮ ਲੱਗਾ ਆ ਸੇਕਣ ਨੂੰ। ਤੇ ਬਾਕੀ ਬਹੁਤ ਜ਼ਿਆਦਾ ਵਧੀਆ ਸੀਗਾ। ਸਾਡੀ ਵੀਡੀਓ ਜਿੱਥੋਂ ਜਿੱਥੋਂ ਤੱਕ ਵੀ ਜਾਂਦੀ ਹੈ, ਜਿੰਨੇ ਵੀ ਲੋਕ ਵੇਖਦੇ ਆ, ਕਮੈਂਟ ਕਰੋ, ਸਾਨੂੰ ਦੱਸੋ ਜੇ ਤੁਸੀਂ ਚਾਹੁੰਦੇ ਕਿ ਵਿਜ਼ਿਟ ਕਰਨਾ ਆ ਤੇ ਅਸੀਂ ਤੁਹਾਡੇ ਨਾਲ ਆਵਾਂਗੇ, ਇੱਥੇ ਵਿਜ਼ਿਟ ਕਰਾਵਾਂਗੇ ਤੁਹਾਨੂੰ। ਬਹੁਤ ਜ਼ਿਆਦਾ ਪੁਰਾਣੀ ਆ ਇਹ ਹਵੇਲੀ। ਤੇ ਬਸ ਸੁਣਨ ਦੇ ਵਿੱਚ ਤਾਂ ਇਹੀ ਜ਼ਿਆਦਾਤਰ ਕਿ ਇੱਥੇ ਲੱਗਣ ਵਾਲਾ ਲੱਕੜ, ਲੋਹਾ, ਇੱਟਾਂ ਬਹੁਤ ਹੀ ਜ਼ਿਆਦਾ ਮਤਲਬ ਕਿ ਮਹਿੰਗੀਆਂ ਸੀਗੀਆਂ ਉਸ ਟਾਈਮ ਦੇ ਹਿਸਾਬ ਦੇ ਨਾਲ। ਬਾਕੀ ਪਿੰਡ ਦਾ ਚੌਗਿਰਦਾ ਆ, ਪਿੰਡ ਦੇ ਵਿੱਚੋਂ ਵਿੱਚ ਬਣੀ ਆ ਇਹ ਕੋਠੀ। ਹੁਣ ਤਾਂ ਰੁੱਖ ਵਗੈਰਾ ਲੱਗ ਗਏ, ਸਾਂਭ ਸੰਭਾਲ ਵਾਲਾ ਕੋਈ ਰਿਹਾ ਨਹੀਂ। ਤੇ ਅਜੇ ਤੱਕ ਲੱਕੜਾਂ ਉੱਦਾਂ ਦੀਆਂ ਉੱਦਾਂ ਹੀ ਟਿਕੀਆਂ ਹੋਈਆਂ, ਅਜੇ ਤੱਕ ਇਹ ਕੰਧਾਂ ਉੱਦਾਂ ਹੀ ਖੜੀਆਂ ਹੋਈਆਂ ਆ। ਆਹ ਸਾਰਾ ਚੂਨਾ ਆ, ਸੀਮਿੰਟ ਨਹੀਂ ਆ, ਦੇਖੋ ਠੀਕ ਆ, ਸੀਮਿੰਟ ਨਹੀਂ, ਇਹ ਚੂਨਾ ਆ, ਚੂਨਾ ਸਾਰੇ ਦਾ ਸਾਰਾ ਹੀ, ਜਿਵੇਂ ਮਿੱਟੀ ਹੁੰਦੀ ਨਾ ਉਵੇਂ ਹੀ। ਤੇ ਲੋਕ ਸਮਝਣਗੇ ਹੋਰੇ ਨਹੀਂ ਇਹ ਪਲਸਤਰ ਹੋਇਆ, ਕਲੀ ਹੋਈ ਆ, ਇਹ ਚੂਨਾ ਆ ਸਾਰਾ, ਕਾਫੀ ਸਮੇਂ ਪੁਰਾਣੀਆਂ ਏ। ਤੇ ਚਲੋ ਆਓ ਤੁਹਾਨੂੰ ਦਿਖਾਉਂਦੇ ਹਾਂ ਹੋਰ ਵੀ ਵੀਡੀਓ, ਤੇ ਨੀਚੋਂ ਵੀ ਤੁਹਾਨੂੰ ਪੋਰਸ਼ਨ ਦਿਖਾਉਂਦੇ ਹਾਂ। ਅਸੀਂ ਉੱਪਰ ਆਏ ਹਾਂ, ਉੱਪਰ ਵਾਲਾ ਪੋਰਸ਼ਨ ਬਹੁਤ ਹੀ ਜ਼ਿਆਦਾ ਵਧੀਆ, ਇਹਦੋਂ ਵੀ ਉੱਪਰ ਹੈਗਾ ਆ, ਜਾਂ ਤਾਂ ਆਪਾਂ ਟੌਪ 'ਤੇ ਚੱਲ ਕੇ ਦੇਖਦੇ ਹਾਂ। ਅਜੇ ਤੱਕ ਵੀ ਕੰਧਾਂ ਵੀ ਖੜੀਆਂ ਆ, ਪਲਸਤਰ, ਕੰਧਾਂ ਜੋ ਵੀ ਉੱਤੇ ਮਤਲਬ ਕਿ ਕੀ ਵੇਖਦੇ ਹਾਂ ਜਾ ਕੇ ਚੁਬਾਰਾ ਕੀ ਹੈ, ਇਹਦੇ ਗੁੰਮਦ ਬਣੇ ਉਹ ਦਿਖਾਉਂਦੇ ਆ ਤੁਹਾਨੂੰ। ਆਹ ਜਿੰਨੇ ਵੀ ਤੁਸੀਂ ਉੱਤੇ ਵਾਲੇ ਸਾਰੇ ਆ ਦੇਖਦੇ ਪਏ ਹੋ ਨਾ, ਇਹ ਸਾਰੀ ਰੋਸ਼ਨੀ ਮਤਲਬ ਕਿ ਅੰਦਰ ਇਹਦੇ ਰਾਹੀਂ ਜਾਂਦੀ ਹੋਊਗੀ। ਕੁਛ ਇਹਦੇ ਅੰਦਰ ਵੀ ਹੈਗੇ ਆ, ਇੱਕ ਉੱਧਰ ਵੀ ਹੈਗਾ ਆ। ਸਭ ਤੋਂ ਉੱਪਰ ਟੌਪ ਵਾਲੇ ਤੋਂ ਲੈ ਕੇ ਥੱਲੇ ਤੱਕ ਮਤਲਬ ਕਿ ਸਾਰੀ ਦੀ ਸਾਰੀ ਰੋਸ਼ਨੀ ਇਹਦੇ ਥਾਈਂ ਜਾਂਦੀ ਹੋਊਗੀ। ਤਾਂ ਹੀ ਤਾਂ ਮਤਲਬ ਕਿ ਉਦੋਂ ਮਹਿਲਾਂ ਵਗੈਰਾ ਦੇ ਵਿੱਚ ਇਹ ਚੀਜ਼ ਤਾਂ ਮਤਲਬ ਕਿ ਆਮ ਚੱਲਦੀ ਹੋਊਗੀ, ਕਿਉਂਕਿ ਰੋਸ਼ਨੀ ਵਗੈਰਾ ਦਾ ਪ੍ਰਕਾਸ਼ ਨਹੀਂ ਹੁੰਦਾ। ਤਾਂ ਹੀ ਤਾਂ ਹਰ ਬੰਨੇ ਜਿੰਨੇ ਵੀ ਆ ਤੰਦਰੇ ਆ, 1, 2, ਸਾਰੇ ਬੰਨੇ ਤੰਦਰੇ ਰੱਖੇ ਹੋਏ ਆ, ਕਿਉਂਕਿ ਰੋਸ਼ਨੀ ਵਗੈਰਾ ਦਾ ਉਦੋਂ ਇੰਨਾ ਪ੍ਰਬੰਧ ਨਹੀਂ ਹੁੰਦਾ ਹੋਊਗਾ। ਕਿੰਨੀ ਕੁ ਸ਼ਮਾ ਵੀ ਕਿੰਨੀ ਕੁ ਜਗਾ ਲੈਂਦੇ ਹੋਣਗੇ, ਹੈ ਨਾ। ਇਸ ਕਰਕੇ ਫਿਰ ਉਹਨਾਂ ਨੇ ਰੋਸ਼ਨੀ ਅੰਦਰ ਪ੍ਰਗਟ ਕਰਨ ਨੂੰ ਉਹਨਾਂ ਨੇ ਹਮੇਸ਼ਾ ਰੋਸ਼ਨਦਾਨ ਬਹੁਤ ਰੱਖੇ ਸੀਗੇ ਦਰਵਾਜ਼ਿਆਂ ਦੇ ਉੱਪਰ, ਬਾਰੀਆਂ ਦੇ ਉੱਪਰ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਰੋਸ਼ਨੀ ਜਾਣ ਦੇ ਵਾਸਤੇ ਜਾਂ ਰੋਸ਼ਨੀ ਉਹਨਾਂ ਦੇ ਨੀਚੇ ਜਾਣ ਵਾਸਤੇ ਉਹਨਾਂ ਨੇ ਉਹ ਚੀਜ਼ਾਂ ਬਣਵਾਈਆਂ ਸੀਗੀਆਂ। ਬਾਕੀ ਹਾਂ, ਉਹੀ ਮੈਂ ਦੱਸਣ ਡਿਆ ਕਿ ਮਤਲਬ ਕਿ ਜਿਵੇਂ ਅੱਜ ਕੱਲ੍ਹ ਆਪਾਂ ਸ਼ੈੱਡ ਪਾਉਂਦੇ ਹਾਂ, ਉਸ ਸਮੇਂ ਦੇ ਵਿੱਚ ਉਹਨਾਂ ਨੇ ਆਹ ਸ਼ੈੱਡ ਪਾਈ ਸੀਗੀ।
ਆਹ ਝਾਂਬਾ ਤੇ ਛੱਤਰੀ ਗੱਲ। ਇਹ 'ਚ ਡਬਲ ਆ ਇਹ ਲੱਕੜ ਟੀਨ ਦੀ।
ਪਹਿਲਾਂ ਲੱਕੜ ਦੀਆਂ ਸੀ, ਫਿਰ ਉੱਤੇ ਉਹਨਾਂ ਨੇ ਬਾਅਦ ਵਿੱਚ ਬਣਾਈ ਉੱਤੇ ਟੀਨ ਉਹਦੀਆਂ ਬਣਾਈਆਂ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜਿਵੇਂ ਟੋਇਲਟ ਵਗੈਰਾ ਦਾ ਪਾਈਪ ਵਗੈਰਾ ਹੈ ਨਾ ਉਹ ਜਿਹੜਾ, ਤੇ ਇੱਦਾਂ ਹੀ ਉਹ ਸਾਰਾ ਉੱਪਰ ਦੇ ਉੱਪਰ ਜਾਂਦਾ, ਉਸ ਤੱਕ ਮੀਂਹ ਦਾ ਪਾਣੀ ਆਉਂਦਾ ਹੋਊ। ਜਿਵੇਂ ਆਪਾਂ ਟੋਇਲਟ ਨੂੰ ਪਾਣੀ ਪਾਉਂਦੇ ਨੇ, ਇਹ ਮੀਂਹ ਦਾ ਪਾਣੀ ਫਿਰ ਸਿੱਧਾ ਇੱਥੋਂ ਦਾ ਆਉਂਦਾ ਹੋਊਗਾ, ਫਿਰ ਇਹਦੇ ਨੂੰ ਨੀਚੇ ਨੂੰ ਬਣ ਕੇ, ਜਿਵੇਂ ਕਿ ਆਹ ਤੁਸੀਂ ਦੇਖ ਸਕਦੇ ਹੋ ਨਾ, ਆਹ ਜਿਵੇਂ ਮਤਲਬ ਕਿ ਨਾਲੀ ਬਣੀ ਹੋਈ ਆ, ਇੱਧਰ ਨੂੰ ਫਿਰ ਪਿੱਛੇ ਨੂੰ ਚੱਲ ਜਾਂਦਾ ਹੋਊਗਾ।
ਤੇ ਆਓ ਤੁਹਾਨੂੰ ਹੁਣ ਉੱਤੇ ਲੈ ਕੇ ਚੱਲਦੇ ਹਾਂ, ਉੱਤੇ ਵੇਖ ਕੇ ਆਉਂਦੇ ਹਾਂ ਕੀ ਮਾਹੌਲ ਚਾਲ ਆ ਉੱਤੇ ਪਿੰਡ ਦਾ, ਨਾਲੇ ਚਾਰ ਚਫੇਰਾ ਦੇਖਦੇ ਹਾਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ। ਠੀਕ ਹੈ ਜੀ, ਆਓ ਚੱਲਦੇ ਹਾਂ। ਉਹ ਉੱਤੇ ਉੱਧਰ ਜਾਣਾ ਆ, ਜਿਵੇਂ ਸਾਹਮਣੇ ਮਤਲਬ ਕਿ ਇੱਧਰ ਨੂੰ ਪੌੜੀਆਂ ਜਾਂਦੀਆਂ ਤਾਂ, ਠੀਕ ਹੈ। ਤੇ ਆ ਇੱਧਰ ਨੂੰ ਮਤਲਬ ਕਿ ਜ਼ਿਆਦਾਤਰ ਬਾਰੀਆਂ ਰੱਖਣ ਦਾ ਜਾਂ ਰੋਸ਼ਨਦਾਨ ਰੱਖਣ ਦਾ ਮਕਸਦ ਹੀ ਉਹਨਾਂ ਦਾ ਇਹ ਸੀ ਕਿ ਅੰਦਰ ਪ੍ਰਕਾਸ਼ ਹੁੰਦਾ ਰਹੇ। ਪੌੜੀਆਂ ਤੁਸੀਂ ਦੇਖ ਸਕਦੇ ਹੋ, ਹਰ ਪੌੜੀ ਦੇ ਉੱਪਰ ਮਤਲਬ ਕਿ ਆਹ ਲਗਾਇਆ ਉਹਨਾਂ ਨੇ, ਜਿਵੇਂ ਮਤਲਬ ਕਿ ਲਾ ਲਓ ਕਿ ਐਂਗਲ ਲਗਾਇਆ ਉਹਨਾਂ ਨੇ ਕਿ ਮਤਲਬ ਕਿ ਖਰਾਬ ਨਾ ਹੋ ਜਾਏ, ਇੱਥੋਂ ਤੋਂ ਲੱਥਾ ਯਾਰ ਐਂਗਲ ਲਾਇਆ ਕਿ ਖਰਾਬ ਨਾ ਹੋ ਜਾਏ। ਤੇ ਆਹ ਹੁਣ ਉੱਪਰ ਨੂੰ ਜਾਂਦੇ ਹਾਂ ਆਪਾਂ, ਤੇ ਆਹ ਝਾਤੀ ਰੱਖਣ ਨੂੰ ਮੇਰੇ ਖਿਆਲ ਨਾਲ ਉਹਨਾਂ ਨੇ ਆਹ ਚੀਜ਼ ਰੱਖੀ ਹੋਣੀ ਹੈ, ਇੱਥੋਂ ਸਾਹਮਣੇ ਦਿਖਦਾ ਹੋਊਗਾ। ਆਹ ਚੀਜ਼ ਉਹੀ ਜਿਵੇਂ ਮਤਲਬ ਕਿ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਮਤਲਬ ਕਿ ਰੋਸ਼ਨੀ ਜਾਣ ਨੂੰ ਮਤਲਬ ਕਿ ਉਹਨਾਂ ਰੱਖੀ ਹੋਊਗੀ। ਆਹ ਲੱਗੀਆਂ ਇੱਥੇ ਪਲੇਟਾਂ, ਮਤਲਬ ਕਿ ਇੱਥੇ ਜਾਂ ਉਹਨਾਂ ਕੱਚ ਦਾ ਰੱਖਿਆ ਹੋਊਗਾ ਕੁਛ, ਜਿੱਦਾਂ ਮਤਲਬ ਕਿ ਤੁਰ ਫਿਰ ਜਾਂਦੇ ਹੋਣਗੇ ਜਾਂ ਜਿਹਦੇ ਨਾਲ ਰੋਸ਼ਨ ਪ੍ਰਕਾਸ਼ ਅੰਦਰ ਜਾਂਦਾ ਹੋਊਗਾ। ਤੇ ਆਹ ਪੌੜੀਆਂ ਅੰਦਰ ਤੋਂ ਅੰਦਰ ਜਾਂਦੀਆਂ, ਮਤਲਬ ਕਿ ਉੱਪਰ ਫਰੰਟ ਐਂਡ ਟੌਪ ਤੇ ਆਹ ਟੌਪ ਕਲਾਸ। ਤੇ ਮੇਨ ਚੀਜ਼ ਦਿਖਾਉਣੀ ਹੈ ਤੁਹਾਨੂੰ ਆਹ ਫਰਸ਼। ਉਸ ਟਾਈਮ ਦਾ ਫਰਸ਼ ਇਹ ਰਗੜਾਈ ਕਰਕੇ ਹੁੰਦਾ ਸੀਗਾ, ਪਤਾ ਨਹੀਂ ਉਸ ਟਾਈਮ ਨਾਲ ਕਿਸ ਹਿਸਾਬ ਨਾਲ ਰਗੜਾਈ ਕਰਦੇ ਹੋਣਗੇ, ਟਾਈਲਾਂ ਲੱਗੀ ਦੀਆਂ। ਤੇ ਇਹ ਅੱਜ ਕੱਲ੍ਹ ਤਾਂ ਕੋਈ ਪਾਉਂਦਾ ਨਹੀਂ ਚਿਪਸ ਵਾਂਗ, ਜਿਵੇਂ ਚਿਪਸ ਪਾਉਂਦੇ ਨਾ ਅੱਜ ਕੱਲ੍ਹ ਸਾਡੇ ਘਰਾਂ ਦੇ ਵਿੱਚ, ਉਸ ਟਾਈਮ ਦੇ ਵਿੱਚ ਇਹ ਉੱਪਰ ਹੀ ਆ, ਇਹ ਨੀਚੇ ਵਾਲਿਆਂ 'ਤੇ ਨਹੀਂ ਹੈਗਾ। ਨੀਚੇ ਵਾਲਿਆਂ 'ਤੇ ਸਿਰਫ ਇੱਦਾਂ ਪਲਸਤਰ ਸੀਗਾ ਤੇ ਆਹ ਸਾਰੀਆਂ ਟਾਈਲਾਂ ਹੀ ਆ, ਸਭ ਦੀਆਂ ਟਾਈਲਾਂ ਹੀ ਆ। ਤੇ ਉਸ ਟਾਈਮ ਇਹ ਸਾਰੀਆਂ ਦੇ ਸਾਰੀਆਂ ਬਾਹਰੋਂ ਆਈਆਂ ਸੀਗੀਆਂ। ਹੁਣ ਤਾਂ ਖਰਾਬ ਹੋ ਚੁੱਕਾ ਮਾਹੌਲ ਚਾਲ ਸਾਰਾ ਇੱਥੋਂ ਦਾ, ਸਾਰੇ ਬੰਨੇ ਮਿੱਟੀ ਘੱਟਾ, ਰੁੱਖ ਉੱਗੇ ਆ। ਤੇ ਕੁਛ ਲੋਕ ਤਾਂ ਕਹਿੰਦੇ ਕਿ ਡਰਦੇ ਮਤਲਬ ਕਿ ਇੱਧਰ ਆਉਂਦੇ ਵੀ ਨਹੀਂ, ਕਹਿ ਦਿੰਦੇ ਕਿ ਭੂਤ ਵਾ, ਭੂਤ ਬੰਗਲਾ ਹੀ ਬਣ ਗਿਆ। ਮਤਲਬ ਕਿ ਇਹਦਾ ਹੁਣ ਢਾਂਚਾ ਹੀ ਉਸ ਪ੍ਰਕਾਰ ਦਾ ਹੋ ਗਿਆ ਆ ਕਿ ਜਿਵੇਂ ਮਤਲਬ ਕਿ ਵੇਖਣ ਨੂੰ ਖੁਦ ਬ ਖੁਦ ਦੂਰੋਂ ਕੋਈ ਵੇਖੂਗਾ ਰਾਤ ਹਨੇਰੇ ਤਾਂ ਆ ਹੀ ਨਹੀਂ ਸਕਦਾ, ਖੰਡਰ ਹੀ ਲੱਗਦਾ ਆ। ਲੋਕ ਵੇਖ ਕੇ ਡਰਨਗੇ ਇਹਨੂੰ, ਫਿਰ ਲੋਕ ਕੀ ਕਰਨਗੇ? ਇਸ ਕਰਕੇ ਨਾ ਫਿਰ ਉਹ ਚੀਜ਼ ਮਤਲਬ ਕਿ ਉਨੀ ਜਾ ਹੀ ਨਹੀਂ। ਜੇ ਪਿੰਡ ਵਾਲੇ ਵੀ ਸਾਂਭ ਲੈਂਦੇ ਇਸ ਚੀਜ਼ ਨੂੰ, ਜਾਂ ਕਿਸੇ ਕਮੇਟੀ ਹੱਥ ਆ ਜਾਂਦਾ ਜਾਂ ਕੁਛ ਆ ਜਾਂਦਾ, ਫਿਰ ਇਮਾਰਤ ਬਣੀ ਰਹਿਣੀ ਸੀਗੀ। ਇਸ ਇਮਾਰਤ ਨੂੰ ਸਾਂਭ ਲੈਂਦੇ ਤਾਂ, ਉੱਦਾਂ ਨਹੀਂ। ਜੇ ਸਾਂਭਿਆ ਹੁੰਦਾ ਤਾਂ ਅੱਜ ਨੂੰ ਇਹ ਦੇਖਣ ਵਾਲੀ ਹੋਣੀ ਸੀਗੀ, ਟੂਰਿਸਟ ਪਲੇਸ ਹੋਣਾ ਸੀਗਾ, ਨਾਲੇ ਪਿੰਡ ਦਾ ਵਿਕਾਸ ਹੋਣਾ ਸੀਗਾ, ਨਾਲੇ ਇਹਨੂੰ ਦੂਰੋਂ ਦੂਰੋਂ ਲੋਕ ਵੇਖਣ ਆਉਣੇ, ਕਿਉਂਕਿ ਇਹਦੇ 'ਤੇ ਲੱਗੀ ਇੱਕ ਇੱਕ ਚੀਜ਼ ਦਾ ਮੁੱਲ ਬਹੁਤ ਜ਼ਿਆਦਾ ਹੈ। ਅਤੇ ਜੇ ਉਹਨਾਂ ਨੇ ਇਸ ਚੀਜ਼ ਦਾ ਪਾਇਆ ਹੁੰਦਾ ਮੁੱਲ, ਸਾਂਭਿਆ ਹੁੰਦਾ ਇਸ ਚੀਜ਼ ਨੂੰ, ਤਾਂ ਬਹੁਤ ਵਧੀਆ ਗੱਲ ਹੋਣੀ ਸੀ। ਅਤੇ ਆਓ ਤੁਹਾਨੂੰ ਹੁਣ ਆਓ ਦਿਖਾਉਂਦੇ ਹਾਂ ਕਿ ਗੁੰਮਦ ਦੋਵੇਂ ਬੰਨੇ ਲਗਾਏ ਹੋਏ ਉਹਨਾਂ ਨੇ ਅਤੇ ਬਣਾਏ ਹੋਏ ਆ, ਜਿਵੇਂ ਮਤਲਬ ਕਿ ਮਹਿਲਾਂ ਵਗੈਰਾ ਦੇ ਵਿੱਚ ਬਣਦੇ ਸੀਗੇ, ਅਤੇ ਸੇਮ ਉਵੇਂ ਬਣਾਇਆ। ਅਤੇ ਆਓ ਆਪਾਂ ਉੱਪਰ ਨੂੰ ਚੱਲਦੇ ਹਾਂ। ਉੱਪਰ ਵੀ ਮਤਲਬ ਕਿ ਇੱਦਾਂ ਹੀ ਰੂਮ ਬਣੇ ਆ, ਇਹਦੋਂ ਵੀ ਉੱਪਰ ਰੂਮ ਹੋਰ ਵੀ ਹੋਣਗੇ ਜਾਂ ਉੱਪਰ ਖੁੱਲ੍ਹਾ ਹੋਊਗਾ। ਅੱਗ ਵਾਲਾ ਸੀਨ ਤੁਹਾਨੂੰ ਹਰ ਕਿਤੇ ਮਿਲ ਜੂਗਾ, ਅੱਗ ਵਾਲਾ ਸੀਨ ਤਾਂ ਹਰ ਕਿਤੇ ਹੈਗਾ ਹੀ ਹੈਗਾ ਇੱਦਾਂ। ਅਤੇ ਆ ਮੇਰੇ ਖਿਆਲ ਨਾਲ ਤੀਜੀ ਮੰਜ਼ਿਲ ਆ ਜਿਹਦੇ ਤੇ ਆਪਾਂ ਤੁਰੇ ਫਿਰਦੇ ਆ। ਆਪਾਂ ਹੁਣ ਜਾਣਾ ਉੱਪਰ। ਤੇ ਆਹ ਮੈਂ ਤੁਹਾਨੂੰ ਪਹਿਲਾਂ ਵੀ ਬੜੀ ਵਾਰ ਵੀਡੀਓ ਵਿੱਚ ਦਿਖਾ ਚੁੱਕਾ ਕਿ ਆਹ ਉਹੀ ਚੀਜ਼ ਆ, ਇੱਥੇ ਕੁਛ ਨਾ ਕੁਛ ਲਗਾਇਆ ਸੀਗਾ, ਜਿਵੇਂ ਮਤਲਬ ਕਿ ਆਹ ਕਿੱਲ ਲਾਏ ਉਹਨਾਂ ਨੇ।
ਰੋਸ਼ਨੀ ਕਰਨੀ
ਇਹਦਾ ਮਤਲਬ ਇਹੀ ਆ ਕਿੱਲਾਂ ਦਾ ਕਿ ਮਤਲਬ ਕਿ ਇੱਥੇ ਕੁਛ ਨਾ ਕੁਛ ਰੋਸ਼ਨੀ ਅੰਦਰ ਜਾ ਸਕੇ, ਪ੍ਰਕਾਸ਼ ਅੰਦਰ ਜਾ ਸਕੇ, ਕਿਉਂਕਿ ਉਹ ਵੇਖ ਸਕਣ ਇਸ ਚੀਜ਼ ਨੂੰ।
ਦੂਜੀ ਸਾਈਡ ਤੇ
ਇਹ ਸਾਨੂੰ ਤਾਂ ਇੱਥੋਂ ਦੀ ਮਤਲਬ ਕਿ ਦੇਖ ਕੇ ਬਹੁਤ ਹੀ ਜ਼ਿਆਦਾ ਵਧੀਆ ਮਤਲਬ ਕਿ ਫੀਲਿੰਗ ਆਉਂਦੀ ਆ। ਸਾਨੂੰ ਤਾਂ ਮਤਲਬ ਕਿ ਇਹ ਦੇਖ ਕੇ ਫੀਲ ਆਉਂਦਾ ਕਿ ਉਸ ਸਮੇਂ ਦੇ ਵਿੱਚ ਯਾਰ ਇੰਨਾ ਕੁਛ ਸੀਗਾ ਤੇ ਅੱਜ ਅਸੀਂ ਕਹਿੰਦੇ ਕਿ ਤਰੱਕੀ ਕਰ ਗਏ ਹਾਂ, ਤੇ ਆਹ ਤਰੱਕੀ ਨਾਲੋਂ ਘੱਟ ਆ। ਉਸ ਟਾਈਮ ਕਿੱਦਾਂ ਬਣੀ ਹੋਊਗੀ ਇਹ ਪੂਰੀ ਖੜਵੜੀ ਆ, ਮਤਲਬ ਕਿ ਹੱਥਾਂ 'ਚ ਮਤਲਬ ਕਿ ਲੱਗਣ ਡਈ ਆ। ਇਹਦਾ ਮਤਲਬ ਕਿ ਉਸ ਟਾਈਮ ਵੀ ਕਲਾਕਾਰੀ ਤਾਂ ਬਹੁਤ ਹੁੰਦੀ ਹੋਊਗੀ, ਉਸ ਟਾਈਮ ਤੇ ਕਲਾਕਾਰੀ ਬਹੁਤ ਹੱਥਾਂ ਦੇ ਵਿੱਚੋਂ ਲੰਘ ਕੇ ਗਈ ਹੋਊਗੀ। ਆਹ ਅੱਜ ਕੱਲ੍ਹ ਤੇ ਪਤਾ ਨਹੀਂ ਹੁਣ ਇਹ ਚੀਜ਼ ਆਉਂਦੀ ਵੀ ਹੋਣੀ ਕਿ ਜਾਂ ਨਹੀਂ, ਬਟ ਆਹ ਚੀਜ਼ ਬਹੁਤ ਹੀ ਜ਼ਿਆਦਾ ਤੇ ਬਹੁਤ ਹੀ ਜ਼ਿਆਦਾ ਵਧੀਆ। ਆਹ ਦੇਖੋ, ਬਹੁਤ ਜ਼ਿਆਦਾ ਅਜੇ ਤੱਕ ਲੱਗੀਆਂ ਆ। ਆਪਣੇ ਘਰਾਂ ਦੀਆਂ ਅੱਜ ਕੱਲ੍ਹ ਟਾਈਲਾਂ ਲੈ ਕੇ 2 ਮਹੀਨੇ, 3 ਮਹੀਨੇ, ਸਾਲ ਕੱਢ ਜਾਣਗੀਆਂ, 2 ਸਾਲ ਕੱਢ ਜਾਣਗੀਆਂ ਵੱਧ ਤੋਂ ਵੱਧ। ਪਤਾ ਨਹੀਂ ਕਿੰਨੇ ਸਾਲਾਂ ਦੀ ਆ ਮਿਹਨਤ ਲੱਗੀ ਅਜੇ ਤੱਕ, ਤੇ ਆਹ ਸ਼ੈੱਡ ਅਜੇ ਤੱਕ ਸੰਭਾਲੇ ਪਏ ਆ ਸਾਰੇ ਦੇ ਸਾਰੇ।
ਚੁਗਾਠਾਂ ਵੇਖੋ ਤੁਸੀਂ,
ਤੇ ਆਪਾਂ ਹੁਣ ਚੱਲਦੇ ਆ ਉੱਪਰ।
ਚੁਗਾਠ
ਕੀ ਹੋਇਆ, ਇਹ ਚੁਗਾਠ ਗਈ ਨਹੀਂ ਹੋਊਗੀ ਗੁਰਬਖਸ਼ਿਸ਼ ਇਹ,
ਕਿੱਡੀ ਕਿੱਡੀ ਚੋਟੀ ਇਹ ਹੋਣੀ ਆ ਰਮਨ ਭਾਜੀ 4 4.5 ਦੀ ਆ ਚੁਗਾਠ, 4.5 ਬਾਈ 4.5 ਦੀ ਮੋਟੀ ਚੁਗਾਠ ਆ।
ਹਨਾ? ਤੇ ਮੋਟੀ ਜਗਾੜ ਆ, ਤੇ ਅੱਜ ਕੱਲ੍ਹ ਤੇ ਭਾਰੀ ਵੀ ਕਾਫੀ ਹੋਣੀ ਹੈ, ਸਾਂਭਣ ਯੋਗ ਨਹੀਂ ਹੋਣੀ।
ਅੱਜ ਕੱਲ ਤੇ ਕੋਈ 2 ਇੰਚ ਦੀ ਲਾ ਕੇ ਤੇ।
ਤੇ ਆਹ ਉੱਪਰ ਦਾ ਦ੍ਰਿਸ਼, ਰੋਸ਼ਨੀ ਵਾਸਤੇ ਉਹਨਾਂ ਨੇ ਮਤਲਬ ਕਿ ਬਿਲਕੁਲ ਆਪਣੀ ਜਦੋਜਹਿਦ ਕੀਤੀ ਸੀ ਕਿ ਸਭ ਕੁਝ ਕੀਤਾ ਹੈਗਾ। ਪੌੜੀ ਦੇ ਉੱਤੋਂ ਨਿਕਲਦੇ ਹੀ ਆਹ ਦੇਖੋ ਦੋ, ਇੱਕ ਇੱਧਰ ਇੱਕ ਇੱਧਰ।
ਰਮਨ, ਰਮਨ ਚੁਨਾਈ ਵਿਖਾ ਰਮਨ।
ਚੁਨਾਈ ਮੈਂ ਦਿਖਾਈ ਆ ਕਿ ਇਹ ਚੂਨਾ ਹੈ ਸਾਰਾ, ਸੀਮਿੰਟ ਹੀ ਨਹੀਂ ਆ, ਚੂਨਾ ਆ। ਹੋ ਸਕਦਾ ਉੱਪਰ ਵਾਲੀ ਜਿਹੜੀ ਬਣੀ ਆ ਬਿਲਡਿੰਗ, ਇਹਦੇ 'ਚ ਲੱਗਦਾ ਕਿ ਸੀਮਿੰਟ ਹੈ।
ਇਹ ਫਲੋਰ ਇਸ ਟਾਈਮ ਟੌਪ ਫਲੋਰ ਤੇ ਆ।
ਇਹ ਸਭ ਤੋਂ ਉੱਤੇ ਵਾਲਾ ਫਲੋਰ ਆ, ਤੇ ਇਹ ਫਲੋਰ ਦੇ ਉੱਪਰ ਚਾਰ ਗੁੰਬਦ ਉੱਧਰ ਲੱਗੇ ਆ, ਇੱਕ ਆਹ ਵਾਲਾ, ਇੱਕ ਉਹ, ਇੱਕ ਉੱਧਰ, ਇੱਕ ਉੱਧਰਲੇ ਬੰਨੇ, ਤੇ ਦੋ ਵੱਡੇ ਲੱਗੇ ਗੁੰਬਦ ਆਹ ਵਾਲੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਬਾਕੀ ਉਸ ਟਾਈਮ ਦੀਆਂ ਆ ਜਿਹੜੇ ਰੋਸ਼ਨਦਾਨ ਕਿੰਨੇ ਸੋਹਣੇ ਲੱਗਦੇ ਆ, ਰੰਗ ਬਿਰੰਗੇ।
ਝਰਨੇ ਜਿਹਨੂੰ
ਨਹੀਂ, ਝਰਨੇ ਉਹ ਅਲੱਗ ਹੋ ਜਾਂਦੇ ਆ, ਰੋਸ਼ਨਦਾਨ ਹੀ ਹੁੰਦੇ ਆ। ਤੇ ਆ ਜਿਵੇਂ ਅੱਜ ਕੱਲ੍ਹ ਆਪਾਂ ਕਹਿ ਦਿੰਦੇ ਗਮਲੇ, ਇਹਦੇ ਵਿੱਚ ਹੋ ਸਕਦਾ ਇੱਥੇ ਵਿੱਚ ਲਾਈਟ ਵਗੈਰਾ ਹੁੰਦੀ ਹੋਊਗੀ, ਇਹਦੇ ਵਿੱਚ ਲਾਈਟ ਵਗੈਰਾ। ਹਾਂ, ਉਹੀ ਗੱਲ ਕਿ ਮਤਲਬ ਕਿ ਇਹਦੇ ਵਿੱਚ ਅੱਗ ਬਾਲ ਦਿੰਦੇ ਹੋਣਗੇ ਕਿ ਲਾਈਟ ਚੱਲਦੀ ਰਹਿੰਦੀ ਹੋਊਗੀ ਦੇਖਣ ਯੋਗ। ਤੇ ਇਹਨਾਂ ਨੇ ਇੱਥੇ ਸਾਰੇ ਜੰਗਲੇ ਤੇ ਜੰਗਲੇ ਲਗਾਏ ਆ। ਬਾਕੀ ਆ ਇੱਧਰਲੇ ਬੰਨੇ ਸਾਰੇ, ਉੱਧਰਲੇ ਬੰਨੇ ਵੀ ਹੈਗਾ ਆ ਤੇ ਇੱਧਰਲੇ ਬੰਨੇ ਵੀ ਹੈਗਾ ਆ। ਬਾਕੀ ਓਵਰਆਲ ਬਹੁਤ ਜ਼ਿਆਦਾ ਵਧੀਆ ਇੰਪ੍ਰੈਸ਼ਨ ਸੀਗਾ ਇਸ ਹਵੇਲੀ ਦਾ ਸਾਡੇ ਉੱਪਰ, ਹੋਰ ਇਲਾਕਿਆਂ ਦੇ ਉੱਪਰ ਵੀ ਜੋ ਤੁਸੀਂ ਵੇਖਣ ਦੇ ਹੋਵੋਗੇ। ਬਾਕੀ ਬੇਹੱਦ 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 ਖੁਸ਼ੀ ਵਾਲਾ ਮਾਹੌਲ ਸੀਗਾ।
ਤਾਂ
ਤੇ ਇਹਦੋਂ ਉੱਪਰ ਪਤਾ ਨਹੀਂ ਹੁਣ ਹੋਰ ਕੀ ਹੋ ਸਕਦਾ, ਚੜ੍ਹ ਤਾਂ ਨਹੀਂ ਸਕਦੇ ਕਿ ਪਤਾ ਵੀ ਨਹੀਂ ਇਹਦਾ।
ਛਾਲ ਮਾਰ ਕੇ ਚੜੋ ਨਾ।
ਤੇ ਆ ਇੱਥੋਂ ਤੱਕ ਆ।
ਸਕਦੇ ਅਸੀਂ ਬਿਲਕੁਲ ਬਿਲਕੁਲ ਮਤਲਬ ਕਿ ਟੌਪ ਤੇ ਆ। ਆ ਪਿੰਡ ਦਾ ਵਿਊ ਸਾਰਾ ਤੁਸੀਂ ਦੇਖ ਸਕਦੇ ਹੋ। ਆਇਆ ਪਿੰਡ ਚੋਣੇ, ਆਹ ਪਿੰਡ ਦਾ ਗੁਰਦੁਆਰਾ ਉਹ ਵਾਲਾ। ਤੇ ਇੱਧਰ ਸਾਰਾ ਮਤਲਬ ਕਿ ਚਾਰ ਚੁਫੇਰਾ ਹੀ ਆ ਸਾਰਾ ਪਿੰਡ ਦਾ। ਇੱਧਰਲੇ ਬੰਨੇ ਪਿੰਡ ਦੇ ਵਿੱਚੋਂ ਵਿੱਚ ਤੁਸੀਂ ਦੇਖ ਸਕਦੇ, ਇੱਧਰੋਂ ਵੀ ਤੁਹਾਨੂੰ ਪਿੰਡ ਦਾ ਬਰੋਬਰ ਹਿੱਸਾ ਦਿਖਦਾ ਹੋਊਗਾ, ਇੱਧਰੋਂ ਵੀ ਤੁਹਾਨੂੰ ਬਰੋਬਰ ਹਿੱਸਾ ਦਿਖਦਾ ਹੋਊਗਾ। ਇੱਧਰ ਵੀ ਪਿੰਡ ਦਾ ਹਿੱਸਾ, ਇੱਧਰ ਵੀ, ਤੇ ਪਿੰਡ ਦਾ ਬਿਲਕੁਲ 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 ਵਿੱਚ ਵਾਲਾ ਹਿੱਸਾ ਹੈ। ਤੇ ਇਹੀ ਚੀਜ਼ ਆ ਕਿ ਮਤਲਬ ਕਿ ਬਟਾਲੇ ਸ਼ਹਿਰ ਜੋ ਕਿ ਮਤਲਬ ਕਿ ਬਟਾਲਾ ਸ਼ਹਿਰ ਸਾਡੇ ਪੰਜਾਬ ਦਾ ਅੱਠਵਾਂ ਵੱਡਾ ਸਭ ਤੋਂ ਸ਼ਹਿਰ ਵਾ ਬਾਕੀ ਸ਼ਹਿਰਾਂ ਦੇ ਨਾਲੋਂ, ਠੀਕ ਹੈ ਜੀ। ਉੱਥੇ ਲੋਹਾ ਮੁੱਕ ਜਾਣਾ, ਇੱਟਾਂ ਮੁੱਕ ਜਾਣੀਆਂ ਛੋਟੀ ਗੱਲ ਨਹੀਂ ਹੈਗੀ। ਉਸ ਸਮੇਂ ਉਹਨਾਂ ਨੇ ਜਦੋਂ ਇਹ ਕੋਠੀ ਤਿਆਰ ਕਰਵਾਈ ਸੀਗੀ, ਇਸ ਕਰਕੇ ਉਹ ਭਰਾ ਹੁਣ ਇੱਥੇ ਰਹਿੰਦੇ ਨਹੀਂ ਆ। ਬਾਕੀ ਉਹਨਾਂ ਨੇ ਜਿੱਦਾਂ ਬਾਹਰੋਂ ਸਟਰਕਚਰ ਵੇਖਿਆ ਸੀ, ਜੋ ਉਹਨਾਂ ਦਾ ਸੁਪਨਾ ਸੀ ਉਹ ਸਵੀਕਾਰ ਸੀਗਾ। ਬਾਕੀ ਤੁਸੀਂ ਇਸ ਵੀਡੀਓ ਦੇ ਵਿੱਚ ਸਭ ਕੁਝ ਦੇਖਿਆ, ਵਧੀਆ ਲੱਗੇ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you so much.
ਵੇਖਣਾ ਨਾ ਭੁੱਲਣਾ ਸਾਡੀ ਵੀਡੀਓ।
Video ਚੱਲ ਤੂੰ ਬੋਲ ਦੇ, ਚੱਲ ਬੋਲ ਦੇ, ਫਿਰ ਐਂਡ ਕਰੀਏ।
ਬਹੁਤ ਵਧੀਆ ਭਾਜੀ, ਇਹਦਾ ਵੇਖਣ ਨੂੰ ਕਿਤੇ ਆਇਓ ਤੁਸੀਂ ਵੀ ਇੱਥੇ ਘੁੰਮ।
ਬਾਕੀ ਟੌਪ ਫਲੋਰ ਤੋਂ ਤੁਸੀਂ ਦੇਖ ਸਕਦੇ ਜੇ, ਆਹ ਟੌਪ ਫਲੋਰ ਤੋਂ ਸਾਰੀਆਂ ਚੀਜ਼ਾਂ, ਮਤਲਬ ਇਹ ਗੁੰਮਦ ਇਹੀ ਚੀਜ਼ ਮਤਲਬ ਸਿਖਾਉਂਦੇ ਹੋਣਗੇ, ਜਾਂ ਫਿਰ ਦੂਰੋਂ ਦੇਖਣ ਆਏ ਲੋਕਾਂ ਨੂੰ ਪਤਾ ਲੱਗ ਸਕੇ, ਤੇ ਜਾਂ ਫਿਰ ਕੋਈ ਹੋਰ ਵੀ ਰੀਜ਼ਨ ਹੋ ਸਕਦਾ, ਜਿਵੇਂ ਕਿ ਮਤਲਬ ਕਿ ਕੋਈ ਪਾਠ ਪੂਜਾ ਦੇ ਵਿੱਚ ਵਿਸ਼ਵਾਸ ਜਾਂ ਕੋਈ ਇਵੇਂ ਦਾ।
ਜੇ ਇਸ ਪਲੇਸ ਨੂੰ ਸਾਂਭਿਆ ਹੁੰਦਾ ਤੇ ਅੱਜ ਬਹੁਤ ਵਧੀਆ।
ਜੇ ਅੱਜ ਇਸ ਪਲੇਸ ਨੂੰ ਸਾਂਭਿਆ ਹੁੰਦਾ, ਜਿਸ ਹਿਸਾਬ ਨਾਲ ਇਹਦਾ ਸਟਰਕਚਰ ਬਣਾਇਆ ਹੋਣਾ ਉਹਨਾਂ ਨੇ, ਤੋਬਾ ਤੋਬਾ ਹੋਣੀ ਸੀਗੀ ਭਾਈ। ਬਾਕੀ ਹਰ ਇੱਕ ਚੀਜ਼ ਲੱਗੀ, ਹਰ ਇੱਕ ਚੀਜ਼ ਬੋਲਦੀ ਆ ਇੱਥੋਂ ਦੀ ਕਿ ਹਾਂ ਯਾਰ ਸਾਨੂੰ ਕਿਤੇ ਸਾਂਭ ਲੈਂਦੇ ਤੇ ਧੰਨਵਾਦ ਸੀਗਾ ਤੁਹਾਡਾ। ਬਾਕੀ ਬਣੇ ਰਹੋ ਸਾਡੇ ਇਸ ਵਲੋਗ ਦੇ ਨਾਲ, ਤੇ ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ। ਸੀਗਾ ਤੁਹਾਨੂੰ ਦਿਖਾਉਣਾ ਸੀਗਾ ਉਹੀ ਤੁਹਾਨੂੰ ਦਿਖਾ ਚੁੱਕੇ ਹਾਂ।
ਤੁਸੀਂ ਸਾਡੀ ਇੰਨੀ
ਤੇ ਬਾਕੀ ਤੁਸੀਂ ਬਣੇ ਰਹੋ ਸਾਡੇ ਇਸ ਵਲੋਗ ਦੇ ਵਿੱਚ ਵੀ ਤੇ ਆਉਣ ਵਾਲੇ ਵਲੋਗਾਂ ਦੇ ਨਾਲ ਵੀ। ਤੇ ਬਾਕੀ ਜਿੱਥੋਂ ਤੱਕ ਸਾਨੂੰ ਮਤਲਬ ਕਿ ਅਲੋਪ ਹੁੰਦੀਆਂ ਚੀਜ਼ਾਂ ਪਤਾ ਲੱਗਦੀਆਂ ਰਹਿਣਗੀਆਂ, ਅਸੀਂ ਤੁਹਾਨੂੰ ਦੱਸਦੇ ਰਹਾਂਗੇ। ਬਾਕੀ ਹਿਸਟਰੀ ਵਗੈਰਾ ਜੋ ਕੁਝ ਵੀ ਮਤਲਬ ਕਿ ਜਿੱਥੋਂ ਤੱਕ ਵੀ ਅਸੀਂ ਤੁਹਾਨੂੰ ਦਿਖਾ ਸਕਾਂਗੇ, ਅਸੀਂ ਤੁਹਾਨੂੰ ਹਰ ਇੱਕ ਵੀਡੀਓ ਦਿਖਾਵਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਜ਼ਰੂਰ ਕਰੋ, ਕਿਉਂਕਿ ਸਾਨੂੰ ਵੀ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਫਿਰ ਮਿਲਾਂਗੇ, ਧੰਨਵਾਦ ਤੁਹਾਡਾ ਵੀਡੀਓ ਵੇਖਣ ਵਾਲਿਆਂ ਦਾ। ਰੱਬ ਰਾਖਾ, ਬਾਏ ਬਾਏ। ਜਿਵੇਂ ਕਿ ਅੱਜ ਅਸੀਂ ਫੇਰ ਆਏ ਆਪਣਾ ਵਲੌਗ ਤਿਆਰ ਕਰਨ, ਤੇ ਅੱਜ ਸਾਨੂੰ ਫੇਰ ਮਿਲੇ ਆ ਸਾਡੇ ਸਬਸਕ੍ਰਾਈਬਰ, ਤੇ ਜਿਵੇਂ ਕਿ ਤੁਸੀਂ ਉਹ ਦੇਖ ਸਕਦੇ ਜੇ।
ਰਮਨ ਇਹਨਾਂ ਦੇ ਕੰਮ ਹੋਗਾ, ਰਮਨ ਇਹਨਾਂ ਦਾ ਵੀ ਕੰਮ ਹੋਗਾ ਯਾਰ।
ਤੇ ਇਹਨਾਂ ਵੀਰਾਂ ਦੀ ਮੈਂ ਤੁਹਾਨੂੰ ਆਈਡੀ ਮੈਂਸ਼ਨ ਕਰੂੰਗਾ ਤੇ ਤੁਸੀਂ ਇਹਨਾਂ ਵੀਰਾਂ ਨੂੰ ਸਬਸਕ੍ਰਾਈਬ ਕਰਨਾ ਹੈ, ਯਾਨੀ ਕਿ ਫੋਲੋ ਕਰਨਾ ਇੰਸਟਾਗ੍ਰਾਮ ਤੇ। ਇਹ ਚੌਵੇਂ ਬਹੁਤ ਵਧੀਆ ਵੀਡੀਓ ਬਣਾਉਂਦੇ ਆ ਤੇ ਪੜ੍ਹਦੇ ਆ ਜੇ ਫਿਲਹਾਲ। ਤੇ ਇਹਨਾਂ ਵੀਰਾਂ ਦੀ ਆਈਡੀ ਮੈਂ ਤੁਹਾਨੂੰ ਮੈਂਸ਼ਨ ਕਰ ਦਾਂਗਾ, ਇਹਨਾਂ ਨੂੰ ਫੋਲੋ ਵੀ ਕਰਨਾ ਆ ਤੇ ਵੀਡੀਓ ਵੇਖਣੀ ਆ। ਹਾਸੇ ਪਟਾਰਿਆਂ ਵਾਲੀਆਂ ਵੀਡੀਓ ਬਣਾਉਂਦੇ ਆ, ਕੁਝ ਸੈਂਸ ਵੀ ਹੈਗੀ ਆ। ਆਹ ਮੁੰਡਾ ਤੇ ਜ਼ਿਆਦਾ ਹੀ ਸਿੰਸੀਅਰ ਜਿਹਾ ਨਾ, ਤੇ ਇਹਦੀ ਜ਼ਰੂਰ ਵੀਡੀਓ ਵੇਖਣੀ ਆ। ਠੀਕ ਆ, ਦੱਸੋ ਵੀਰੇ ਮੈਨੂੰ ਕਿੱਥੋਂ ਆਏ ਤੁਸੀਂ ਹੁਣ?
ਦੱਸ ਓਏ। ਮੈਂ ਬੁੱਟਰ ਮਿਲ ਤੋਂ।
ਬੁੱਟਰ ਮਿੱਲ ਤੋਂ।
ਹਾਂਜੀ।
ਤੇ ਤੂੰ ਵੀਰਾ? ਪੱਲੇ ਤੋਂ। ਤੇ ਤੁਸੀਂ?
ਮੈਂ ਰੰਗੜ ਨਗਰ ਤੋਂ।
ਰੰਗੜ ਨੰਗਲ। ਆਹ ਤੇ ਵੀਰ ਆਪਣਾ ਲਾਗੇ ਦਾ ਹੀ ਆ।
ਮੈਂ ਚੌਧਰੀ ਬਾਗ ਤੋਂ।
ਠੀਕ ਹੈ। ਤੇ ਬਾਕੀ ਇਹਨਾਂ ਦੀ ਮੈਂ ਆਈਡੀ ਤੁਹਾਨੂੰ ਮੈਂਸ਼ਨ ਕਰ ਦੇਣੀ ਆ, ਤੁਸੀਂ ਇਹਨਾਂ ਨੂੰ ਫੋਲੋ ਕਰਨਾ ਆ। ਠੀਕ ਹੈ ਜੀ। ਆਹ ਮਹਿਲ ਦੇ ਜਾਣੀ ਕਿ ਹਵੇਲੀ ਦੇ ਵਿੱਚੋਂ ਵਿੱਚ ਬਣਿਆ ਹੈ ਇਹ ਖੂਹ, ਯਾਨੀ ਕਿ ਕਾਫੀ ਡੂੰਘਾ ਖੂਹ ਆ। ਗੁਰਬਖਸ਼ਿਸ਼, ਕਿੰਨਾ ਕੁ ਡੂੰਘਾ ਹੋਊਗਾ ਓਏ?
ਭਾਈ ਫੀਤਾ ਨਹੀਂ ਲਿਆਂਦਾ ਅੱਜ ਮੈਂ।
ਫੀਤਾ ਨਹੀਂ ਲਿਆਂਦਾ, ਕਹਿੰਦਾ ਮੈਂ ਫੀਤਾ ਨਹੀਂ ਲਿਆਂਦਾ, ਪਰ ਉਹਨਾਂ ਨੇ ਇੱਥੋਂ ਇੰਨਾ ਕਵਰ ਕਰ ਦਿੱਤਾ, ਇੱਥੇ ਲਾ ਕੇ ਇੰਨਾ ਕਵਰ ਕੀਤਾ। ਸ਼ਾਇਦ ਉਸ ਜ਼ਮਾਨੇ ਦੇ ਵਿੱਚ ਉਹ ਟਿੰਡਾਂ ਜਿਹੜੀਆਂ ਹੁੰਦੀਆਂ ਸੀਗੀਆਂ ਜਾਂ ਉਹ ਰੱਸੀ ਖਿੱਚਣ ਵਾਲੀ, ਉਹਦੇ ਨਾਲ ਖਿੱਚਦੇ ਹੋਣਗੇ ਤੇ ਫਿਰ ਉਹ ਪਾਣੀ ਕੱਢਦੇ ਹੋਣਗੇ, ਜਾਂ ਫਿਰ ਇੱਕ ਸ਼ੌਂਕ ਵਜੋਂ ਉਹਨਾਂ ਨੇ ਬਣਾਇਆ ਹੋਊਗਾ ਇੱਕ ਸ਼ੋਅ ਪੀਸ ਵਾਂਗੂ। ਤੇ ਬਾਕੀ ਓਵਰਆਲ ਬਹੁਤ ਵਧੀਆ ਸੀਗਾ। ਤੇ ਇਹ ਰਹਿ ਗਿਆ ਸੀਗਾ ਖੂਹ ਹੀ ਦਿਖਾਉਣ ਵਾਲਾ, ਉਹ ਸਾਡੇ ਕੋਲ ਦਿਖਾਇਆ ਨਹੀਂ ਗਿਆ। ਬਾਕੀ ਮੇਨ ਗੇਟ ਇਹਦਾ ਇੱਥੇ ਲੱਗਾ, ਇਹਦੀ ਜਿਹੜੀ ਚਾਰ ਦੀਵਾਰੀ ਇਹ ਇਹਨਾਂ ਨੇ ਢਾਹ ਦਿੱਤੀ ਸੀਗੀ। ਬਾਕੀ ਇਹ ਪੈਲੀਆਂ 'ਚ ਲੈ ਗਏ ਤੇ ਉਹ ਇਹਨਾਂ ਦਾ ਸੀਗਾ ਗੈਸਟ ਹਾਊਸ। ਬਾਕੀ ਮਿਲਦੇ ਆ ਤੁਹਾਨੂੰ ਫਿਰ ਨਵੇਂ ਕਿਸੇ ਵੀਡੀਓ ਦੇ ਵਿੱਚ।